ਕਿ ਇਹ ਜਿਹੜੀ ਭਰਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਮੁਤਾਬਕ ਹੋਣੀ ਚਾਹੀਦੀ ਹੈ ਉਸ ਤੋਂ ਬਾਹਰ ਜਾ ਕੇ ਕਿਸੇ ਨੂੰ ਭਰਤੀ ਕਰਨੀ ਨਹੀਂ ਚਾਹੀਦੀ ਤੂੰ ਸੰਗਤਾਂ ਨੇ ਮੰਨਤਾ ਨਹੀਂ ਦੇਣੀ ਤੇ ਮੈਂ ਆਪਣੇ ਵੱਲੋਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਨਾਲ ਖੜੇ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੇਰੀ ਪੀੜੀ ਦਾ ਇਹ ਸਾਡਾ ਸੰਕਲਪ ਹੈ ਸਾਡੀਆਂ ਰਵੈਤਾਂ ਨੇ ਸਾਡੀਆਂ ਪਰੰਪਰਾਵਾਂ ਨੇ ਅਸੀਂ ਕਦੇ ਵੀ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦਵਾਂਗੇ ਨਾ ਕੋਈ ਉਹਦੇ ਵਿੱਚ ਕਮਜ਼ੋਰੀ ਹੋਊਗੀ ਪੂਰੇ ਆਪਣੇ ਤਨਮਨ ਦੇ ਨਾਲ ਅਸੀਂ ਅੱਜ ਤੱਕ ਸਾਡੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਸਾਡਾ ਜਿਹੜਾ ਸ਼੍ਰੋਮਣੀ ਕਾਲੀ ਦਲ ਨੇ ਜਿਹੜੀ ਕੋਈ ਜ਼ਿੰਮੇਵਾਰੀ ਲਈ ਹੈ ਸਾਨੂੰ ਉਹਦਾ ਸਾਡਾ ਕੋਈ ਸਬੰਧ ਨਹੀਂ ਹੈ ਇਸ ਲਈ ਇਹ ਬੇਨਤੀ ਕਰਦੇ ਅਖੀਰ ਵਿੱਚ ਸਮੂਹ ਸੰਗਤਾਂ ਨੂੰ ਪੰਥਦਰਦੀਆਂ ਨੂੰ ਇਹ ਤਗੜੇ ਹੋ ਕੇ ਆਪਾਂ ਇਸ ਅਕਾਲ ਤਖਸਾਲ ਦੇ ਕਮੇਟੀ ਮੰਨਤਾ ਆ ਉਹਨੂੰ ਬਰਕਰਾਰ ਰੱਖੀਏ ਤੇ ਆਪਾਂ ਵਰਤੀ ਉਸ ਤਰੀਕੇ ਨਾਲ ਕਰਾਈਏ ਜਿਸ ਭਾਵਨਾ ਦੇ ਨਾਲ ਸਾਨੂੰ ਉਥੋਂ ਅਕਾਲ ਤਖਸਾਲ ਤੋਂ ਹੁਕਮਨਾਮੇ ਆਏ ਸਨ ਸਾਨੂੰ ਉਥੋਂ ਅਕਾਲ ਤਖਸਾਲ ਤੋਂ ਆਦੇਸ਼ ਜਾਰੀ ਹੋਏ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ